ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੈਂ ਦੋ ਮੁੱਦਿਆਂ ਤੇ ਗੱਲ ਕਰਨੀ ਚਾਹੁੰਦਾ। ਇੱਕ ਤਾਂ ਯੋਗੀ ਅਦਿੱਤਿਆਨਾਥ ਜੀ ਦਾ ਮੈਂ ਭਾਸ਼ਣ ਸੁਣ ਕੇ ਹਟਿਆ, ਜਿਹਦੇ ਵਿੱਚ ਉਹ ਗੁਰੂ ਸਾਹਿਬ ਦੀ ਗੱਲ ਕਰ ਰਹੇ ਆ, ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ ਆ। ਦੂਸਰੇ ਮੁੱਦੇ ਤੇ ਮੈਂ ਗੱਲ ਇਹ ਕਰਨੀ ਆ, ਜਿਹੜੇ ਸਾਡੇ ਪੰਜਾਬ ਦੇ ਸਿੱਖਾਂ ਦੇ ਮੁੰਡੇ ਕਿਸੇ ਕੋਈ ਦਾਣਾ ਮੰਡੀ ਦੇ ਵਿੱਚ ਯਿਸੂ ਮਸੀਹ ਵਾਲੇ ਆਪਦੀ ਬੰਦਗੀ ਕਰੀ ਜਾਂਦੇ ਸੀ, ਜਨਮ ਦਿਨ ਮਨਾ ਰਹੇ ਸੀ, ਉਹ ਆਪਦਾ ਨਾਲ ਗਾਉਣ ਵਜਾਉਣ ਕਰੀ ਜਾਂਦੇ ਸੀ, ਉਹਨਾਂ ਨੂੰ ਜਾ ਕੇ ਇਹਨਾਂ ਨੇ ਰੋਕਿਆ ਸੀ ਵੀ ਤੁਸੀਂ ਭਾਈ, ਉਹ ਮੈਂ ਗੱਲ ਬਾਅਦ ਚ ਕਰਦਾ, ਪਹਿਲਾਂ ਮੈਂ ਜਵਾਬ ਦੇਣਾ ਚਾਹੂੰਗਾ ਕਿ ਮੈਂ ਯੋਗੀ ਅਦਿੱਤਿਆਨਾਥ ਜੀ ਦਾ ਬਿਆਨ ਸੁਣ ਕੇ ਹਟਿਆ। ਉਹ ਦੱਸ ਰਹੇ ਸੀ ਲੋਕਾਂ ਨੂੰ ਭਾਸ਼ਣ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਐਸੇ ਕੀਆ, ਉਨਕੇ ਚਾਰ ਸਾਹਿਬਜ਼ਾਦੇ। ਹੁਣ ਉਹ ਇਸ ਟਾਈਮ ਪੰਜਾਬ ਦੇ ਲੋਕ ਆ, ਯੋਗੀ ਅਦਿੱਤਿਆਨਾਥ ਜੀ, ਉਹ ਸਾਡੇ ਭਾਵੇਂ ਤੁਹਾਡੇ ਬਿਆਨ ਸੁਣ ਕੇ ਖੁਸ਼ ਹੋ ਜਾਣ ਕਿ ਜਿਹੜੇ ਬੀਜੇਪੀ ਵਾਲੇ ਆ ਉਹ ਸਾਡੇ ਸਿੱਖਾਂ ਦੀ ਗੱਲ ਕਰੀ ਜਾਂਦੇ ਆ, ਸਾਡੇ ਗੁਰੂ ਸਾਹਿਬ ਦੀ ਗੱਲ ਕਰੀ ਜਾਂਦੇ ਆ। ਤੇ ਨਾਲ ਹੀ ਮੈਂ ਇਹ ਵੀ ਜਵਾਬ ਦੇ ਦੇਵਾਂ ਕਿ ਲੋਕ ਇਹ ਭੁੱਲਣ ਵੀ ਨਾ, ਇੱਕ ਤੁਹਾਡੇ ਹੀ ਜਦੋਂ ਤੁਹਾਡੀ ਸਟੇਜ ਲੱਗੀ ਪਈ ਸੀ, ਉੱਥੇ ਇੱਕ ਵਿਅਕਤੀ ਨੇ ਬਿਆਨ ਦਿੱਤੇ ਸੀ, ਤੁਹਾਡਾ ਕੋਈ ਪ੍ਰਧਾਨ ਸੀ, ਰੱਬ ਜਾਣੇ ਕਿਵੇਂ, ਜਿਹੜਾ ਕਹਿੰਦਾ ਸੀ ਆਪਾਂ ਗੁਰਦੁਆਰਿਆਂ ਨੂੰ ਢਾਹ ਢੇਰੀ ਕਰ ਦਾਂਗੇ, ਆਹ ਕਰ ਦਾਂਗੇ। ਉੱਥੇ ਤੁਸੀਂ ਵੀ ਤਾੜੀਆਂ ਮਾਰੀਆਂ ਸੀ। ਉਦੋਂ ਬਾਅਦ ਬੀਜੇਪੀ ਵਾਲਿਆਂ ਨੇ ਉਹਨੂੰ ਆਪਦੀ ਪਾਰਟੀ ਚੋਂ ਡਿਸਮਿਸ ਕੀਤਾ। ਭਾਵੇਂ ਉਹ ਬੋਲ ਗਿਆ, ਪਰ ਉੱਥੇ ਤੁਸੀਂ ਵੀ ਤਾੜੀਆਂ ਮਾਰੀਆਂ, ਜਾਂ ਤੁਸੀਂ ਉੱਥੇ ਰੋਕ ਕੇ ਵੀ ਕਹਿ ਸਕਦੇ ਸਕਦੇ ਸੀ ਕਿ ਸਿੱਖਾਂ ਨੂੰ ਭਾਈ ਐ ਨਾ ਕਰੋ, ਸਿੱਖਾਂ ਨੂੰ ਉਹ ਨਾ ਕਰੋ। ਜੇਕਰ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਵਜ਼ੀਰ ਖਾਨ ਨੂੰ ਮਾੜਾ ਕਹਿੰਦੇ ਆ, ਵਜ਼ੀਰ ਖਾਨ ਮਾੜਾ ਸੀ ਜਿਹਨੇ ਸਾਹਿਬਜ਼ਾਦਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ, ਉਹ ਮਾੜਾ ਸੀ। ਪਰ ਇਸ ਟਾਈਮ ਸਾਡੇ ਜਿਹੜੇ ਮੰਤਰੀ ਆ ਉਹ ਵੀ ਆਪਦੇ ਆਪ ਨੂੰ ਬਹੁਤਾ ਕੋਈ ਚੰਗਾ ਨਾ ਸਮਝਣ। ਮੈਂ ਉਹਨਾਂ ਦੀ ਸੋਚ ਵੀ ਵਜ਼ੀਰ ਖਾਨ ਤੋਂ ਘੱਟ ਨਹੀਂ ਮੰਨਦਾ। ਉਹਦਾ ਕਾਰਨ ਕੀ ਆ ਕਿ ਸਾਡੇ ਪੰਜਾਬ ਦੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਦੁਬਾਰਾ ਫਿਰ ਤੋਂ ਸੁਣੋ, ਜਿਨ੍ਹਾਂ ਬੰਦੀ ਸਿੰਘਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ ਆ ਤੇ ਉਹਨਾਂ ਨੂੰ ਅੱਜ ਵੀ ਜਿਹੜਾ ਕਹਿ ਲਓ ਬਾਹਰ ਨਹੀਂ ਕੱਢਿਆ ਜਾਂਦਾ। ਜਿਵੇਂ ਉਹਦੇ ਤੁਸੀਂ ਜਿਹੜਾ ਕਹਿ ਲਓ ਆਪਣਾ ਤੁਸੀਂ ਆਪਣਾ ਜਿਹੜਾ ਕਹਿ ਲਓ ਉਹਦੇ ਪੈਰੋਲ ਤੇ ਆਏ ਆ, ਜਿੱਦੇ ਬੰਦੀ ਸਿੰਘ ਇੱਕ ਆਪਦੀ ਭਤੀਜੀ ਦੇ ਵਿਆਹ ਤੇ ਉਹ ਦੋ ਘੰਟਿਆਂ ਵਾਸਤੇ ਆਏ ਸੀ, ਉਹਨਾਂ ਨੇ ਜੇਕਰ ਕਦੋਂ ਉਦੋਂ ਕੋਈ ਗਲਤ ਕੰਮ ਨਹੀਂ ਕੀਤਾ ਤੇ ਬਾਹਰ ਆ ਕੇ ਕਿਹੜਾ ਹੁਣ ਉਹ ਗਲਤ ਕੰਮ ਕਰ ਦੇਣਗੇ। ਇਸ ਕਰਕੇ ਭਾਈ ਸਾਹਿਬ, ਕੋਈ ਸਿੱਖਾਂ ਦੇ ਨਾਲ ਵਰਤੇਵਾ ਜਿਹੜਾ ਤੁਹਾਡਾ ਵੀ ਮੈਂ ਚੰਗਾ ਨਹੀਂ ਗਿਣਦਾ। ਇਹ ਮੈਂ ਨਹੀਂ, ਇਹ ਪੰਜਾਬ ਦੇ ਲੋਕ ਸਮਝਦਾਰ ਸਮਝਣਗੇ।
ਦੂਜੇ ਨੰਬਰ ਤੇ ਸਾਡੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਉਹ ਸ਼ਰੇਆਮ ਘੁੰਮਦੇ ਆ। ਮੈਂ ਹਿੰਦੂ ਰਾਸ਼ਟਰ ਦੀ, ਮੈਂ ਫਿਰ ਤੋਂ ਕਹਿ ਰਿਹਾ, ਮੈਂ ਹਿੰਦੂ ਰਾਸ਼ਟਰ ਦੀ ਸਪੋਰਟ ਨਹੀਂ ਕਰਦਾ, ਨਾ ਮੈਂ ਖਾਲਿਸਤਾਨ ਦੀ ਕਰਦਾ, ਪਰ ਸਾਡੇ ਪੰਜਾਬ ਦੇ ਨੌਜਵਾਨ, ਸਾਡੇ ਪੰਜਾਬ ਦੇ ਸਿੱਖ, ਤੁਸੀਂ ਆ ਜਿਹੜਾ ਕਹਿ ਲੋ ਜੇਲ੍ਹਾਂ ਦੇ ਵਿੱਚ ਇੰਨੇ ਕੁ ਦੂਰ ਸਿੱਟੇ ਗਏ ਆ, ਯਾਦ ਹੋਣਾ ਤੁਹਾਨੂੰ ਅੰਮ੍ਰਿਤਪਾਲ ਵਰਗੇ, ਪ੍ਰਧਾਨ ਮੰਤਰੀ ਬਾਜੇਕੇ ਵਰਗੇ ਤੇ ਹੋਰ ਕਈ ਸਿੱਖ ਪੰਜਾਬ ਦੀਆਂ ਜੇਲ੍ਹਾਂ ਇੱਥੇ ਬਣੀਆਂ। ਜਿਹੜੇ ਗੈਂਗਸਟਰ ਆ ਉਹਨਾਂ ਦੀਆਂ ਵੀਡੀਓ ਹੁੰਦੀਆਂ, ਵੀਡੀਓ ਜਿਹੜਾ ਕਹਿ ਲੋ ਉਹਨਾਂ ਦੀਆਂ ਪ੍ਰੈਸ ਜਿਹੜੀਆਂ ਕਹਿ ਲਓ ਨਾ ਪੱਤਰਕਾਰ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਕਰਦੇ ਆ, ਉਹਨਾਂ ਦੀਆਂ ਵੀਡੀਓ ਬਾਹਰ ਆਉਂਦੀਆਂ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਦੇ ਆ। ਪਰ ਉਹ ਵਿਅਕਤੀ ਸਾਡੇ ਸਿੱਖਾਂ ਦੇ ਜਿਹੜੇ ਸਿੱਖ ਸੀ ਉਹਨਾਂ ਨੂੰ ਕਿਤੇ ਦੀ ਕਿਤੇ ਸਿੱਟਿਆ ਗਿਆ। ਜੇਕਰ ਤੁਹਾਡੇ ਮੁਤਾਬਕ ਉਹਨਾਂ ਨੇ ਕੋਈ ਗਲਤੀ ਕਰ ਲਈ ਸੀ, ਉਹਨਾਂ ਨੂੰ ਸਮਝਾ ਕੇ ਛੱਡ ਦਿੱਤਾ ਜਾਂਦਾ ਵੀ ਭਾਈ ਸਾਹਿਬ ਆਪਦੇ ਧਰਮ ਦਾ ਪ੍ਰਚਾਰ ਕਰੋ, ਨਸ਼ੇ ਦਾ ਵਿਰੋਧ ਕਰੋ, ਪਰ ਖਾਲਿਸਤਾਨ ਦੀ ਸਪੋਰਟ ਨਾ ਕਰੋ, ਇਹ ਤੁਸੀਂ ਕਹਿ ਸਕਦੇ ਸੀ। ਪਰ ਫਿਰ ਤੋਂ ਮੈਂ ਕਹਿਣਾ ਕਿ ਸਿਰਫ ਐਵੇਂ ਆਪਾਂ ਚਾਪਲੂਸੀਆਂ ਕਰਕੇ, ਸਿੱਖ ਸਾਡੇ ਭੋਲੇ ਪੰਛੀ ਆ, ਇਹ ਸਾਫ਼ ਦਿਲ ਦੇ ਆ, ਜਦੋਂ ਕੋਈ ਇਹਨਾਂ ਦੇ ਵੱਲ ਇੱਕ ਅੱਖ ਪਿਆਰ ਦੀ ਵੇਂਹਦੇ ਆ ਤੇ ਆਪਦੇ ਹੱਥ, ਅੱਖ, ਮੂੰਹ ਸਾਰਾ ਪਿਆਰ ਦਾ ਜਿਹੜਾ ਕਹਿ ਲੋ ਅਗਲੇ ਨੂੰ ਆਪਦੀ ਜੱਫੀ ਚ ਲੈ ਲੈਂਦੇ ਆ ਕਿ ਆ ਭਾਈ ਹੁਣ ਤੂੰ ਸਾਡਾ। ਜੇਕਰ ਗੱਲ ਗਲਤ ਆ ਤਾਂ ਪੰਜਾਬ ਦੇ ਸਿੱਖੋ ਹੱਥ ਬੰਨ੍ਹ ਕੇ ਮੈਂ ਮਾਫੀ ਚਾਹੁੰਨਾ। ਤੇ ਜੇਕਰ ਰਹੀ ਗੱਲ ਇੱਥੇ ਕਈ ਸਿੱਖਾਂ ਦੇ ਨਾਲ ਬਹੁਤ ਕੁਝ ਹੁੰਦਾ, ਜਾਂ ਤਾਂ ਇਨਸਾਫ ਦਿਵਾਓ, ਬੜਾ ਵਧੀਆ ਹੋਊਗਾ। ਸਾਡੇ ਇਸ ਟਾਈਮ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਛੋਟੇ ਛੋਟੇ ਬੱਚੇ ਸਿੱਖਾਂ ਦੇ ਤਬਾਹ ਹੋਈ ਜਾਂਦੇ ਆ, ਜਮਾਂ ਬੇਕਾਰ ਕਰਤੇ ਸਾਡੇ ਬੱਚੇ। ਹਰ ਪਿੰਡ ਦੇ ਵਿੱਚ ਨਸ਼ਾ ਸ਼ਰੇਆਮ ਆ, ਜਾਂ ਤਾਂ ਇਹਨੂੰ ਬੰਦ ਕਰੋ, ਸਾਡੇ ਸਿੱਖਾਂ ਦੇ ਪੁੱਤ ਬਚਾਓ। ਕੇਂਦਰ 'ਚ ਤੁਹਾਡੀ ਸਰਕਾਰ ਆ ਤੇ ਪੰਜਾਬ ਦੇ, ਮੈਂ ਤਾਂ ਇਹ ਕਹੂੰਗਾ ਜੇਕਰ ਤੁਹਾਡੀ ਦੇਸ਼ 'ਚ ਸਰਕਾਰ ਆ ਤਾਂ ਪੰਜਾਬ ਵੀ ਤੁਹਾਡੇ ਤੋਂ ਕੋਈ ਬਾਹਰ ਨਹੀਂਗਾ। ਜੇਕਰ ਤੁਹਾਡੇ ਕੋਲ ਪੰਜਾਬ ਦਾ ਮੁੱਖ ਮੰਤਰੀ ਆ ਕੇ ਮੀਟਿੰਗਾਂ ਕਰ ਸਕਦਾ ਜਾਂ ਉਹ ਤੁਹਾਡੀ ਚਾਪਲੂਸੀ ਕਰ ਸਕਦਾ, ਤੇ ਤੁਸੀਂ ਉਹਦੇ ਨਾਲ ਮਿਲ ਕੇ ਜੇਕਰ ਤੁਹਾਡੇ ਕਹਿਣੇ ਤੇ ਸਾਡੇ ਪੰਜਾਬ ਦੇ ਸਿੱਖ ਜੇਕਰ ਸਾਥ ਦੇ ਕੇ ਸਿੱਖ ਚੁਕਾ ਸਕਦਾ, ਤਾਂ ਫਿਰ ਉਹ ਤੁਹਾਡੇ ਨਾਲ ਮੀਟਿੰਗ ਕਰਕੇ ਤੁਸੀਂ ਪੰਜਾਬ ਦੇ ਵਿੱਚੋਂ ਚਿੱਟੇ ਨਾਂ ਦੀ ਬਿਮਾਰੀ ਵੀ ਖਤਮ ਕਰ ਸਕਦੇ ਆ। ਬਾਕੀ ਭਾਈ ਸਾਹਿਬ ਮੈਂ ਤਾਂ ਇੰਨੀ ਕੁ ਗੱਲ ਕਹੂੰਗਾ, ਜੇਕਰ ਵਾਕਈ ਸਿੱਖਾਂ ਨੂੰ ਪਿਆਰ ਕਰਦੇ ਆ ਤਾਂ ਫਿਰ ਜਿਹੜੇ ਸਿੱਖ ਆ ਉਹ ਰੁਜ਼ਗਾਰ ਤੋਂ ਰੁਲਦੇ ਕਿਉਂ ਫਿਰਦੇ ਆ? ਯਾਦ ਰੱਖ ਲਓ ਗੱਲ। ਮੈਂ ਗੱਲ ਕਹਿਣੀ ਚਾਹੂੰਗਾ ਕਿ ਅਕਸਰ ਦੇਸ਼ ਦੇ ਵਿੱਚ ਅਸੀਂ ਕਿਤੇ ਆ ਜਿਹੜਾ ਕਹਿ ਲਓ ਮਣੀਪੁਰ ਦੇ ਵਿੱਚ ਕੀ ਵੇਹਣੇ ਆ, ਸਰਕਾਰ ਤੁਹਾਡੀ ਹੋਵੇ, ਜਿਹੜਾ ਕਹਿ ਲਓ ਦੇਸ਼ ਤਾਂ ਤੁਹਾਡੀ ਸਰਕਾਰ ਆ, ਫਿਰ ਜਿਹੜਾ ਕਹਿ ਲਓ ਮੈਂ ਤੇ ਕਹੂੰਗਾ ਵਜ਼ੀਰ ਖਾਨ ਨਾਲੋਂ ਕੋਈ ਘੱਟ ਨਹੀਂਗਾ ਇੱਥੇ, ਹਿਟਲਰ ਨਾਲੋਂ ਕੋਈ ਘੱਟ ਨਹੀਂਗਾ, ਯਾਦ ਰੱਖ ਲਓ। ਹਾਂ, ਜੇਕਰ ਮੇਰੀਆਂ ਇਹ ਗੱਲਾਂ ਗਲਤ ਆ, ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਹੁਣ ਦੂਸਰੇ ਨੰਬਰ ਤੇ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਸਾਡੇ ਸਿੱਖਾਂ ਦੇ ਮੁੰਡੇ ਮਸੀਹ ਭਾਈਚਾਰਿਆਂ ਦੇ ਕੋਲ ਜਾ ਕੇ ਉਹਨਾਂ ਨੂੰ ਕਹਿੰਦੇ ਸੀ ਬੰਦ ਕਰੋ, ਅੱਗੋਂ ਉਹ ਬੀਬੀ ਭੈਣ ਜੀ ਜਿਹੜੀ ਉਹ ਵਿਚਾਰੀ ਵੀਰੇ ਵੀਰੇ ਕਰੀ ਜਾਂਦੀ ਆ, ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਆਰਾਧਨਾ ਕਰ ਲੈਨੇ ਆ, ਹੁਣ ਇਹ ਨਹੀਂ ਕਰਦੇ। ਨਹੀਂ ਜੀ ਨਹੀਂ, ਅਖੇ ਬੰਦ ਕਰੋ ਤੁਸੀਂ, ਅਖੇ ਗੁਰੂਆਂ ਦੇ ਦਿਨ ਚੱਲੀ ਜਾਂਦੇ ਆ। ਬਾਈ ਜੀ, ਸਾਰਿਆਂ ਨੂੰ ਪਤਾ ਗੁਰੂਆਂ ਦੇ ਦਿਨ ਚੱਲੀ ਜਾਂਦੇ ਆ, ਪਰ ਆਪਾਂ ਸਾਡੇ ਗੁਰੂਆਂ ਨੇ ਸਾਨੂੰ ਨਹੀਂ ਸਿਖਾਇਆ ਕਿ ਕਿਸੇ ਦੇ ਧਰਮ ਦੇ ਵਿੱਚ ਜਾ ਕੇ ਆਪਾਂ ਐ ਕਰੀਏ, ਅਸੀਂ ਆਹ ਕਰੀਏ। ਯਾਦ ਰੱਖ ਲਓ, ਜਦੋਂ ਪਿੰਡ ਦੇ ਵਿੱਚ ਮੌਤ ਹੁੰਦੀ ਆ ਕਿਸੇ ਦੀ, ਕਿਸੇ ਦਾ ਧੀ ਪੁੱਤ ਜਵਾਨ ਗੁਜ਼ਰਦਾ ਤੇ ਪਿੰਡ ਦੇ ਵਿੱਚ ਵਿਆਹ ਹੁੰਦਾ, ਕਦੇ ਉਸ ਘਰੇ ਜਿਹਦਾ ਵਿਆਹ ਹੁੰਦਾ ਉਹਦੇ ਘਰੇ ਡੀਜੇ ਬੰਦ ਹੋਏ ਆ? ਕੋਈ ਗੱਲ ਗਲਤ ਤਾਂ ਨਹੀਂ ਕਰੀ ਜਾਂਦਾ? ਜੇਕਰ ਗਲਤ ਕਰਦਾ ਇਹਦੇ ਵਾਸਤੇ ਵੀ ਮਾਫੀ ਚਾਹੁੰਦਾ। ਹੁਣ ਦੂਜੇ ਨੰਬਰ ਤੇ ਜੇਕਰ ਵਾਕਈ ਗੁਰੂਆਂ ਦਾ ਸਤਿਕਾਰ ਕਰਦੇ ਆ ਤੇ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਆ, ਫਿਰ ਇਹ ਪੰਜਾਬ ਦੇ ਜਿਹੜੇ ਠੇਕੇ ਆ ਇਹ ਬੰਦ ਕਿਉਂ ਨਹੀਂ ਕਰਾਉਂਦੇ? ਮੀਟਾਂ ਵਾਲੀਆਂ ਦੁਕਾਨਾਂ ਬੰਦ ਨਹੀਂ ਕਰਾਉਂਦੇ? ਨੋਟ ਕਰੋ ਜੀ ਗੱਲ ਕਿ ਜਦੋਂ ਸ਼ਹੀਦੀ ਦਿਹਾੜੇ ਚੱਲਦੇ ਆ, ਮੇਰੇ ਉਹਨਾਂ ਨੌਜਵਾਨਾਂ ਨੂੰ ਬੇਨਤੀ ਆ ਕਿ ਆਪਾਂ ਉਹ ਜਿਹੜੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਚੱਲਦੇ ਆ, ਇਹ ਬੰਦ ਕਿਉਂ ਨਹੀਂ ਕਰਾਉਂਦੇ? ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦਿਨਾਂ 'ਚ ਬੰਦ ਕਰਾਵੇ। ਇੱਕ ਪਾਸੇ ਸਾਡਾ ਭਗਵੰਤ ਮਾਨ ਜੀ ਕਹਿੰਦੇ ਆ ਐ ਆ, ਉਹ ਅੱਖਾਂ 'ਚੋਂ ਪਾਣੀ ਕੱਢਦੇ ਆ। ਜੇਕਰ ਗੱਲ ਗਲਤ ਆ ਪੰਜਾਬੀਓ ਤੁਸੀਂ ਦੱਸ ਦਿਓ। ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ ਇੰਨਾ ਪਤਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕਦੇ ਕਿਸੇ ਧਰਮ ਤੇ ਉਂਗਲ ਨਹੀਂ ਚੱਕੀ। ਇਸ ਕਰਕੇ ਭਾਈ ਸਾਹਿਬ, ਜਦੋਂ ਆਪਣਾ ਖੁਸ਼ੀ ਦਾ ਮੌਕਾ ਆਉਂਦਾ, ਗੁਰਪੁਰਬ ਆਉਂਦਾ, ਆਪਾਂ ਪਟਾਕੇ ਚਲਾਉਂਦੇ ਆ। ਕਈ ਥਾਵਾਂ ਤੇ ਵੀਡੀਓ ਵਾਇਰਲ ਹੁੰਦੀਆਂ ਵੇਖੀਆਂ ਸੀ, ਬਾਰਾਂ ਬੋਰ ਦੇ ਨਾਲ ਜਿਹੜਾ ਕਹਿ ਲਓ ਫਾਇਰ ਕਰਦੇ, ਉੱਥੇ ਖੁਸ਼ੀ ਆ। ਜੇਕਰ ਗਮੀ ਆ ਤਾਂ ਅਸੀਂ ਤਾਂ ਵੀ ਜਿਹੜਾ ਆਪਦਾ ਸੋਗ ਆ ਉਹ ਮਨਾਉਂਦੇ ਆ, ਲੰਗਰ ਲਾਉਂਦੇ ਆ। ਅਸੀਂ ਜੋ ਸਾਡਾ ਜਦੋਂ ਖੁਸ਼ੀ ਦਾ ਮੌਕਾ ਆਉਂਦਾ ਅਸੀਂ ਖੁਸ਼ੀ ਮਨਾਉਂਦੇ ਆ ਤੇ ਦੁਖੀ ਦਾ ਆਉਂਦਾ ਅਸੀਂ ਦੁਖੀ ਮਨਾਉਂਦੇ ਆ। ਫਿਰ ਮੇਰੀ ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਭਾਈ ਸਾਹਿਬ ਉਹਨਾਂ ਕੋਲੇ ਵੀ ਇੱਕ ਦਿਨ ਆਉਂਦਾ, ਉਹ ਉਹਨਾਂ ਦੀ ਇੱਛਾ, ਉਹਨਾਂ ਦਾ ਆਪਦਾ ਧਰਮ ਆ। ਹੁਣ ਜਿਹੜੀ ਗੱਲ ਤੁਸੀਂ ਇਹ ਕਿਹਾ ਵੀ ਤੁਸੀਂ ਸਿੱਖਾਂ ਦੀ ਕੁੜੀ ਆ, ਤੁਸੀਂ ਸਿੱਖਾਂ ਦੀ ਕੁੜੀ ਹੋ, ਉਹ ਕਹਿੰਦੇ ਹਾਂਜੀ। ਫਿਰ ਅੱਗੋਂ ਮੇਰੀ ਇੰਨੀ ਕੁ ਇਹ ਵੀ ਬੇਨਤੀ ਆ ਕਿ ਜਿੰਨਾ ਪਿੰਡਾਂ ਦੇ ਵਿੱਚ ਪੰਜ ਪੰਜ ਛੇ ਛੇ ਗੁਰੂ ਘਰ ਬਣੇ ਆ, ਪਹਿਲਾਂ ਆਪਾਂ ਇਹ ਬੰਦ ਕਰਾਈਏ ਜਿਹੜੇ ਜਾਤੀ ਤੌਰ ਬਣੇ ਆ, ਨੰਬਰ ਇੱਕ। ਦੂਜਾ ਨੰਬਰ, ਕਈ ਥਾਵਾਂ ਤੇ ਬਾਟੇ ਅਲੱਗ-ਅਲੱਗ ਆ, ਇਹਨਾਂ ਨੂੰ ਇੱਕ ਕਰਾਓ। ਨੰਬਰ ਦੋ ਤੇ ਵੀਡੀਓ ਵਾਇਰਲ, ਨੰਬਰ ਤਿੰਨ ਤੇ ਵੀਡੀਓ ਵਾਇਰਲ ਹੋਈ ਸੀ ਕਿ ਜਿੱਥੇ ਲਿਖਿਆ ਸੀ ਐਸਸੀ ਭਾਈਚਾਰੇ ਦੇ ਬਰਤਨ ਤੇ ਜਨਰਲ ਭਾਈਚਾਰੇ ਦੇ ਬਰਤਨ, ਇਹ ਵੀ ਗੁਰੂ ਘਰ 'ਚ ਹੀ ਸੀ, ਇਹ ਬੰਦ ਕਰਾਓ। ਨੰਬਰ ਚਾਰ ਕਿ ਜਿਹੜਾ ਭਾਈ ਸਾਹਿਬ ਕਈ ਵਾਰੀ ਰਿਕਾਰਡਿੰਗਾਂ ਲੀਕ ਹੁੰਦੀਆਂ ਕਿ ਅਸੀਂ ਐਸਸੀ ਭਾਈਚਾਰਿਆਂ ਨੂੰ ਗੁਰੂ ਘਰ ਦੇ ਵਿੱਚ ਆ ਜਿਹੜਾ ਕਹਿ ਲਓ ਆਨੰਦ ਕਾਰਜ ਨਹੀਂ ਕਰਨ ਦੇਵਾਂਗੇ, ਕਈ ਥਾਵਾਂ ਤੋਂ ਵਾਇਰਲ ਹੋਈਆਂ ਸੀ। ਉਸ ਟਾਈਮ ਤਾਂ ਇਹ ਸਾਡੇ ਸਾਰੇ ਜਿਹੜੇ ਸਿੱਖਾਂ ਦੇ ਨੌਜਵਾਨ ਆ ਉਦੋਂ ਠੰਡੇ ਪੈ ਜਾਂਦੇ ਆ। ਸਾਨੂੰ ਇਹ ਕੁਝ ਗੱਲਾਂ ਤਾਂ ਸਮਝਣੀਆਂ ਪੈਣਗੀਆਂ ਨਾ ਜੀ। ਸਾਡੇ ਮੈਨੂੰ ਤਾਂ ਇੰਨਾ ਪਤਾ, ਭਾਵੇਂ ਮੈਂ ਮੋਨਾ ਸਿਰੋਂ, ਪਰ ਇੰਨਾ ਮੈਨੂੰ ਜ਼ਰੂਰ ਪਤਾ ਕਿ ਭਾਈ ਸਾਡੇ ਗੁਰੂ ਸਾਹਿਬਾਨਾਂ ਨੇ ਕਿਸੇ ਦੇ ਧਰਮ ਤੇ ਉਂਗਲਾਂ ਚੱਕਣਾ ਨਹੀਂ ਸਿਖਾਇਆ। ਜੇਕਰ ਪੰਜਾਬੀਓ ਮੈਂ ਇੱਥੇ ਗਲਤ ਹਾਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।